ਪਰ ਵਚਨ ਸਾਨੂੰ ਕਹਿੰਦਾ ਅਸੀਂ ਇੱਕ ਦੂਜੇ ਦਾ ਧਿਆਨ ਰੱਖੀਏ, ਔਰ ਜਿੰਨਾ ਹੀ ਅਸੀਂ ਉਸ ਦਿਨ ਨੂੰ ਨੇੜੇ ਆਉਂਦਾ ਵੇਖੀਏ, ਉਨਾ ਹੀ ਸਾਡਾ ਇਕੱਠੇ ਹੋਣਾ ਜਿਹੜਾ ਆ ਉਹ ਵੱਧਦਾ ਜਾਵੇ। ਹੁਣ ਨੇੜੇ ਆਉਣ ਵਾਲਾ ਦਿਨ ਦਿਖਦਾ ਕਿਸੇ ਨੂੰ ਕਿ ਨਹੀਂ ਦੀਂਦਾ? ਕਿੰਨੀਆਂ ਨਿਸ਼ਾਨੀਆਂ ਪੂਰੀਆਂ ਹੋ ਰਹੀਆਂ। ਅੱਜ ਸਵੇਰੇ ਵੀ ਪੰਜ ਪੁਆਇੰਟ ਤਿੰਨ ਰੈਕਟਰ ਸਕੇਲ ਦਾ ਜਿਹੜਾ ਅਰਥਕੁਏਕ ਆ ਉਹ ਪਾਕਿਸਤਾਨ ਦੇ ਵਿੱਚ ਆਇਆ। ਸਵੇਰੇ ਦੋ ਤਿੰਨ ਝਟਕੇ ਜਿਹੜੇ ਆ ਜ਼ਬਰਦਸਤ ਲੱਗੇ। ਪਿਛਲੇ ਦਿਨਾਂ ਦੇ ਵਿੱਚ ਅੱਠ ਪੁਆਇੰਟ ਸਮਥਿੰਗ ਦਾ ਜਿਹੜਾ ਆ ਉਹ ਅਰਥਕੁਏਕ ਆਇਆ, ਜਿਹਦੇ ਨਾਲ ਸੁਨਾਮੀ ਅਲਰਟ ਜਿਹੜਾ ਆ ਉਹ ਦਿੱਤਾ ਗਿਆ। ਉਸ ਤੋਂ ਪਹਿਲਾਂ ਮੈਂ ਯੂ ਐਸ ਏ ਦੇ ਵਿੱਚ ਹੀ ਸੀ ਜਦੋਂ ਅਲਾਸਕਾ ਦੇ ਵਿੱਚ ਸੱਤ ਪੁਆਇੰਟ ਸਮਥਿੰਗ ਜਿਹੜਾ ਸੀਗਾ ਉਹਦਾ ਰੈਕਟਰ ਸਕੇਲ ਸੀਗਾ। ਸੋ ਵੱਡੇ ਵੱਡੇ ਭੁਚਾਲ ਆ ਰਹੇ ਆ। अभी तो खेल भाई साहब शुरू हुआ है, ਨੋਟ ਕਰ ਲਓ। ਜੁਲਾਈ ਦੇ ਨਾਲੋਂ ਜ਼ਬਰਦਸਤ ਅਗਸਤ ਤੇ ਅਗਸਤ ਦੇ ਨਾਲੋਂ ਜ਼ਬਰਦਸਤ ਸਤੰਬਰ, ਔਰ ਇੱਦਾਂ ਹੀ ਜਿਵੇਂ ਜਿਵੇਂ ਅਸੀਂ ਮਹੀਨਿਆਂ ਦੇ ਵਿੱਚ ਵੱਧਦੇ ਜਾਵਾਂਗੇ ਤਿਵੇਂ ਤਿਵੇਂ ਜ਼ਬਰਦਸਤ ਚੀਜ਼ਾਂ ਹੋਣ ਵਾਲੀਆਂ ਆ, ਭਿਆਨਕ ਚੀਜ਼ਾਂ ਹੋਣ ਵਾਲੀਆਂ ਆ। ਔਰ ਮੇਰਾ ਹਰ ਵਾਰੀ ਸਟੇਜ ਤੇ ਬੋਲਣ ਨੂੰ ਦਿਲ ਨਹੀਂ ਕਰਦਾ, ਪਰ ਮੁਨਾਦੀ ਕਰਨ ਦੀ ਡਿਊਟੀ ਮੇਰੀ ਲੱਗੀ ਆ, ਤਾਂ ਮੈਂ ਰੋਕ ਵੀ ਨਹੀਂ ਸਕਦੀ ਇਸ ਚੀਜ਼ ਨੂੰ। ਸੋ ਵਚਨ ਕੀ ਕਹਿੰਦਾ, ਜਦੋਂ ਤੁਸੀਂ ਨੇੜੇ ਆਉਂਦਾ ਦੇਖੋ ਉਸ ਦਿਨ ਨੂੰ, ਤਾਂ ਤੁਸੀਂ ਇਕੱਠੇ ਹੋਣਾ ਨਾ ਛੱਡਿਓ। ਮਤਲਬ ਸਾਡਾ ਇਕੱਠੇ ਹੋਣਾ ਵਧਣਾ ਚਾਹੀਦਾ ਆ, ਸੋ that ਕਿ ਜਿਵੇਂ ਜਿਵੇਂ ਅਸੀਂ ਇਕੱਠੇ ਹੁੰਦੇ ਜਾਵਾਂਗੇ, ਅਸੀਂ ਪਰਮੇਸ਼ਵਰ ਦੀਆਂ ਗੱਲਾਂ ਕਰਾਂਗੇ, ਸਾਡੇ ਵਿੱਚ ਸੁਧਾਰ ਆਏਗਾ ਇੱਕ ਦੂਜੇ ਨੂੰ ਸੁਣ ਕੇ। ਜੇ ਸਾਡੇ ਵਿੱਚ ਕੋਈ ਨਿਰਾਸ਼ ਹੋਏਗਾ ਤੇ ਦੂਜਾ ਉਹਨੂੰ ਹੌਸਲਾ ਤਸੱਲੀ ਦੇ ਕੇ ਬਣੇ ਰਹਿਣ ਵਿੱਚ ਥੰਮੀ ਵਾਂਗ ਮਦਦ ਕਰੂਗਾ।